ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਵਡਾ ਹੰਸ ਮਹੱਲਾ ਤੀਜਾ ਮਨ ਮੇਰਾ ਤੂੰ ਸਦਾ ਸੱਚ ਸੰਭਾਲ ਜੀਓ ਆਪਣੇ ਘਰ ਤੂੰ ਸੁਖ ਵਸਹਿ ਪੋਹੇ ਨਾ ਸਕੈ ਜਮ ਕਾਲ ਜੀਓ ਕਾਲ ਜਾਲ ਜਮ ਜੋਹੇ ਨਾ ਸਾਕੈ ਸਾਚੈ ਸ਼ਬਦ ਲਿਵ ਲਾਏ ਸਦਾ ਸੱਚਰਤਾ ਮਨ ਨਿਰਮਲ ਆਮਣ ਜਾਣ ਰਹਾਈ ਦੂਜੇ ਭਾਏ ਭਰਮ ਬਗੁੱਤੀ ਮਨ ਮੁਖ ਮੋਹ ਹੀ ਜਮ ਕਾਲ ਕਹਿ ਨਾਨਕ ਸੁਣ ਮਨ ਮੇਰੇ ਤੂੰ ਸਦਾ ਸੱਚ ਸੁਹਾਲ ਮਨ ਮੇਰਿਆ ਅੰਤਰ ਤੇਰਾ ਨਿਧਾਨ ਹੈ ਬਾਹਰ ਵਸਤ ਨਾ ਭਾਲ ਜੋ ਭਾਵੈ ਸੋ ਪੁੰਚ ਤੂੰ ਗੁਰਮਖ ਨਦਰ ਨਿਹਾਲ ਗੁਰਮਖ ਨਦਰ ਨਿਹਾਲ ਮਨ ਮੇਰੇ ਅੰਤਰ ਹਰ ਨਾਮ ਸਖਾਈ ਮਨ ਮੁਖ ਅੰਧਲੇ ਗਿਆਨ ਵਿੱਚ ਹੂਣੀ ਦੂਜੇ ਭਾਇ ਖੁਆਈ ਬਿਨ ਨਾਵੇ ਕੋ ਛੂਟੈ ਨਾਹੀ ਸਭ ਬਾਦੀ ਜਮ ਕਾਲ ਨਾਨਕ ਅੰਤਰ ਤੇਰਾ ਨਿਧਾਨ ਹੈ ਤੂੰ ਬਾਹਰ ਵਸਤ ਨਾ ਭਾਲ ਮਨ ਮੇਰਿਆ ਜਨਮ ਪਦਾਰਥ ਪਾਇ ਕੈ ਇਕ ਸੱਚ ਲੱਗੇ ਵਾਪਾਰਾ ਸਤਗੁਰ ਸੇਵਨ ਆਪਣਾ ਅੰਤਰ ਸ਼ਬਦ ਅਪਾਰਾ ਅੰਤਰ ਸ਼ਬਦ ਅਪਾਰਾ ਹਰ ਨਾਮ ਪਿਆਰਾ ਨਾਮੇ ਨੌ ਨਿਦ ਪਾਈ ਮਨ ਮੁਖ ਮਾਇਆ ਮੋਹ ਵਿਆਪੇ ਦੂਖ ਸੰਤਾਪੇ ਦੂਜੈ ਪਤ ਗਵਾਈ ਔ ਮੈਂ ਮਾਰ ਸੱਚੇ ਸ਼ਬਦ ਸੁਮਾਣੇ ਸੱਚ ਰਤੇ ਅਧਕਾਈ ਨਾਨਕ ਮਾਨਸ ਜਨਮ ਦਲੰਭ ਹੈ ਸਤਗੁਰ ਬੂਝ ਬੁਝਾਈ ਮਨ ਮੇਰੇ ਸਤਗੁਰ ਸੇਵਨ ਆਪਣਾ ਸੇ ਜਨ ਵਡਭਾਗੀ RAM ਜੋ ਮਨ ਮਾਰਹਿ ਆਪਣਾ ਸੇ ਪੁਰਖ ਬੈਰਾਗੀ RAM ਸੇ ਜਨ ਬੈਰਾਗੀ ਸੱਚ ਲਿਵ ਲਾਗੀ ਆਪਨਾ ਆਪ ਪਛਾਣਿਆ ਮਤ ਨਿਹਚਲ ਅਤ ਗੂੜੀ ਗੁਰਮਖ ਸਹਜੇ ਨਾਮ ਵਖਾਣਿਆ ਇਕ ਕਾਮਣ ਹਿਤਕਾਰੀ ਮਾਇਆ 모ਹੀ ਪਿਆਰੀ ਮਨ ਮੁਖ ਸੋਏ ਰਹੇ ਅਭਾਗੇ ਨਾਨਕ ਸਹਜੇ ਸੇਵਹਿ ਗੁਰ ਆਪਣਾ ਸੇ ਪੂਰੇ ਵਡਭਾਗੇ ਵਡਾਣ ਸਮ ਹੱਲਾ ਤੀਜਾ ਰਤਨ ਪਦਾਰਥ ਬਨ ਜੀਐ ਸਤਗੁਰ ਦੀ ਆਪੁਝਾਈ ਰਾਮ ਲਾਹਾ ਲਾਭ ਹਰ ਭਗਤ ਹੈ ਗੁਣ ਮਹਿ ਗੁਣੀ ਸਮਾਈ ਰਾਮ ਗੁਣ ਮਹਿ ਗੁਣੀ ਸਮਾਏ ਜਿਸ ਆਪੁ ਬੁਝਾਏ ਲਾਹਾ ਭਗਤ ਸੈ ਸਾਰੇ ਬਿਨ ਭਗਤੀ ਸੁਖ ਨਾ ਹੋਈ ਦੂਜੈ ਪਤ ਖੋਈ ਗੁਰਮਤਿ ਨਾਮ ਅਧਾਰੀ ਵਖਰ ਨਾਮ ਸਦਾ ਲਾਭ ਹੈ ਜਿਸਨੋ ਏਤਵ ਆਪਾਰ ਲਾਏ ਰਤਨ ਪਦਾਰਥ ਵਣਜੀਐ ਜਾਂ ਸਤਗੁਰ ਦੇ ਭੁਜਾਇ ਮਾਇਆ ਮੋਹ ਸਭ ਦੁਖ ਹੈ ਖੋਟਾ ਇਹੋ ਵਪਾਰਾਰਾਮ ਕੂੜ ਬੋਲ ਵਿਖ ਖਾਵਣੀ ਬਹੁ ਵਧ ਹੈ ਵਿਕਾਰਾਰਾਮ ਬਹੁ ਵਧ ਹੈ ਵਿਕਾਰਾ ਸਹਿਸਾ ਇਹੋ ਸੰਸਾਰ ਬਿਨ ਨਾਵੇਂ ਪਤ ਖੋਈ ਪੜ ਪੜ ਪੰਡਤ ਬਾਦ ਵਖਾਣ ਹੈ ਬਿਨ ਬੂਝੇ ਸੁਖ ਨਾ ਹੋਈ ਆਵਣ ਜਾਣਾ ਕਦੇ ਨਾ ਚੂਕੈ ਮਾਇਆ ਮੋਹ ਪਿਆਰਾ ਮਾਇਆ ਮੋਹ ਸਭ ਦੁੱਖ ਹੈ ਖੋਟਾ ਇਹੋ ਵਪਾਰਾ ਖੋਟੇ ਖਰੇ ਸਭ ਪਰਖੀਆਂ ਤਿਤ ਸੱਚੇ ਕੈ ਦਰਬਾਰਾ ਰਾਮ ਖੋਟੇ ਦਰਗਾਹ ਸੁਟੀਆਂ ਉਭੇ ਕਰਨ ਪੁਕਾਰਾ ਰਾਮ ਉਹ ਬੇਕਰਨ ਪਕਾਰਾ ਮੁਗਦ ਗੁਵਾਰਾ ਮਨਮੁਖ ਜਨਮ ਗਵਾਇਆ ਵਿਖਿਆ ਮਾਇਆ ਜਿਨ ਜਗਤ ਭੁਲਾਇਆ ਸਾਚਾ ਨਾਮ ਨਾ ਪਾਇਆ ਮਨਮੁਖ ਸੰਤਾਂ ਨਾਲ ਵੈਰ ਕਰ ਦੁਖ ਖਟੇ ਸੰਸਾਰਾ ਖੋਟੀ ਖਰੀ ਪਰਖਿਅਨ ਤਿਤ ਸਚੈ ਦਰਵਾਰ ਆਰਾਮ ਆਪ ਕਰੇ ਕਿਸ ਆਖੀਐ ਹੋਰ ਕਰਨਾ ਕਿਛੂ ਨਾ ਜਾਈ ਰਾਮ ਜਿਤ ਭਾਵੈ ਤਿਤ ਲਾਏ ਸੀ ਜਿਉ ਤਿਸ ਦੀ ਵਡਿਆਈ ਨਾਮ ਜਿਉ ਤਿਸ ਦੀ ਵਡਿਆਈ ਆਪ ਕਰਾਈ ਬਰਿਆਮ ਨਾ ਫੁਸਤੀ ਕੋਈ ਜਗ ਜੀਵਨ ਦਾਤਾ ਕਰਮ ਵਿਦਾਤਾ ਆਪੇ ਬਖਸ਼ੇ ਸੋਈ ਗੁਰ ਪ੍ਰਸਾਦਿ ਆਪ ਗਵਾਈਐ ਨਾਨਕ ਨਾਮ ਪਤ ਪਾਈ ਆਪ ਕਰੀ ਕਿਸੇ ਆਖੀ ਐ ਹੋਰ ਕਰਨਾ ਕਿਛੂ ਨਾ ਜਾਈ ਵਡਹੰਸ ਮਹੱਲਾ ਤੀਜਾ ਸੱਚਾ ਸੌਦਾ ਹਰ ਨਾਮ ਹੈ ਸੱਚਾ ਵਪਾਰ ਆਰਾਮ ਗੁਰਮਤੀ ਹਰ ਨਾਮ ਵਣਜੀਐ ਆਤਮੋਲ ਅਫਾਰਾਰਾਮ ਆਤਮੋਲ ਅਫਾਰਾ ਸੱਚ ਵਪਾਰ ਸੱਚ ਵਪਾਰ ਲੱਗੇ ਵਡਭਾਗੀ ਅੰਤਰ ਬਾਹਰ ਭਗਤੀ ਰਾਤੇ ਸੱਚ ਨਾਮ ਲਿਵ ਲਾਗੀ ਨਦਰ ਕਰੇ ਸੋਈ ਸੱਚ ਪਾਏ ਗੁਰ ਕੈ ਸ਼ਬਦ ਵਿਚਾਰਾ ਨਾਨਕ ਨਾਮ ਰਤੇ ਤਿਨਹੀ ਸੁਖ ਪਾਇਆ ਸਾਚੇ ਕੀ ਵਪਾਰਾ ਹਉ ਮੈਂ ਮਾਇਆ ਮੈਲ ਹੈ ਮਾਇਆ ਮੈਲ ਭਰੀ ਜੈ ਰਾਮ ਗੁਰਮਤੀ ਮਨ ਨਿਰਮਲਾ ਰਸਨਾ ਹਰ ਰਸ ਪੀਜੈ ਰਾਮ ਰਸਨਾ ਹਰ ਰਸ ਪੀਜੈ ਅੰਤਰ ਭੀਜੈ ਸਾਚ ਸ਼ਬਦ ਵਿਚਾਰੀ ਅੰਤਰ ਖੂਟਾ ਅੰਮ੍ਰਿਤ ਭਰਿਆ ਸ਼ਬਦੇ ਕਾੜ ਪੀਐ ਪਨਿਹਾਰੀ ਜਿਸ ਨਦਰ ਕਰੇ ਸੋਹੀ ਸੱਚ ਲਾਗੈ ਰਸਨਾ ਰਾਮ ਰਦੀਜੈ ਨਾਨਕ ਨਾਮ ਰਤੇ ਸੇ ਨਿਰਮਲ ਹੋਰ ਹਉਮੈ ਮੈਲ ਪਰੀਜੈ ਪੰਡਤ ਜੋਤ ਕੀ ਸਭ ਪੜ ਪੜ ਕੂਕਦੇ ਕਿਸ ਪਹਿ ਕਰਹਿ ਪੁਕਾਰਾ ਰਾਮ ਮਾਇਆ ਮੋਹ ਅੰਤਰ ਮਲ ਲਾਗੈ ਮਾਇਆ ਕੇ ਵਪਾਰ ਆ ਰਾਮ ਮਾਇਆ ਕੇ ਵਪਾਰਾ ਜਗਤ ਪਿਆਰਾ ਆਵਣ ਜਾਣ ਦੁਖ ਪਾਈ ਵਿਖ ਕਾ ਕੀੜਾ ਵਿਖ ਸਿਓ ਲਾਗਾ ਵਿਸ਼ਟਾ ਮਾਹੀ ਸਮਾਈ ਜੋ ਧੁਰ ਲਿਖਿਆ ਸੋਇ ਕਮਾਵੇ ਕੋਇ ਨ ਮੇਟਣ ਹਾਰਾ ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ ਹੋਰ ਮੂਰਖ ਕੂਕ ਮੋਏ ਗਾਵਾਰਾ ਮਾਇਆ 모ਹੇ ਮਨ ਰੰਗਿਆ 모ਹੇ ਸੁਧ ਨ ਕਾਈ ਰਾਮ ਗੁਰਮਖ ਇਹੋ ਮਨ ਰੰਗੀ ਐ ਦੂਜਾ ਰੰਗ ਜਾਈ ਰਾਮ ਦੂਜਾ ਰੰਗ ਜਾਈ ਸਾਚ ਸਮਾਈ ਸੱਚ ਭਰੇ ਪੰਧਾਰਾ ਗੁਰਮੁਖ ਹੋਐ ਸੋਈ ਪੂਜੈ ਸੱਚ ਸਵਾਰ ਨਹਾਰਾ ਆਪੇ ਮੇਲੇ ਸੋ ਹਰ ਮਿਲੈ ਹੋਰ ਕਹਿਣਾ ਕਿਛੂ ਨਾ ਜਾਇ ਨਾਨਕ ਵਿਣ ਨਾਵੇ ਪਰਮ ਭਲਾਇ ਇਕ ਨਾਮ ਰਤੇ ਰੰਗ ਲਾਏ ਵਡਹਾਂਸ ਮਹੱਲਾ ਤੀਜਾ ਏ ਮਨ ਮੇਰੀਆ ਆਵਾ ਗਵਣ ਸੰਸਾਰ ਹੈ ਅੰਤ ਸੱਚ ਨਵੇੜਾ ਰਾਮ ਆਪੇ ਸੱਚਾ ਬਖਸ਼ ਲੈ ਫਿਰ ਹੋਏ ਨਾ ਫੇਰਾ ਰਾਮ ਫਿਰ ਹੋਏ ਨਾ ਫੇਰਾ ਅੰਤ ਸੱਚ ਨਵੇੜਾ ਗੁਰਮਖ ਮਿਲੇ ਵਡਿਆਈ ਸਾਚੇ ਰੰਗ ਰਾਤੀ ਸਹਜੇ ਮਾਤੇ ਸਹਜੇ ਰਹੀ ਸਮਾਈ ਸੱਚਾ ਮਨ ਪਾਇਆ ਸੱਚ ਵਸਾਇਆ ਸ਼ਬਦ ਰਤੇ ਅੰਤ ਨਵੇਰਾ ਨਾਨਕ ਨਾਮ ਰਤੇ ਸੇ ਸੱਚ ਸਮਾਣੇ ਬਹੁਰਨਾ ਭਵਜਲ ਪੇਰਾ ਮਾਇਆ ਮੋਹ ਸਭ ਬਰਲ ਹੈ ਦੂਜੇ ਭਾਈ ਖੁਆਈ ਰਾਮ ਮਾਤਾ ਪਿਤਾ ਸਭ ਹਿਤ ਹੈ ਹਿਤੇ ਪਲਚਾਈ ਰਾਮ ਹਿਤੇ ਪਲਚਾਈ ਪੁਰਬ ਕਮਾਈ ਮੇਟ ਨਾ ਸਕੈ ਕੋਈ ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ ਤਿਸ ਜੇਵੜ ਅਵਰ ਨਾ ਕੋਈ ਮਨਮੁਖ ਅੰਦਾ ਤਪ ਤਪ ਖਪੈ ਬਿਨ ਸ਼ਬਦੈ ਸ਼ਾਂਤ ਨਾ ਆਈ ਨਾਨਕ ਬਿਨ ਨਾਵੇਂ ਸਭ ਕੋਈ ਭੁੱਲਾ ਮਾਇਆ ਮੋਹਿ ਖੁਆਈ ਇਹੋ ਜਗ ਜਲਤਾ ਦੇਖ ਕੇ ਭਜ ਪਏ ਹਰ ਸਰਨਾਈ ਰਾਮ ਅਰਦਾਸ ਕਰੀ ਗੁਰ ਪੂਰੇ ਆਗੇ ਰਖ ਲੇ ਵੋ ਦੇਹੋ ਵਡਾਈ ਰਾਮ ਰਖ ਲੇ ਵੋ ਸਰ ਲਾਈ ਹਰ ਨਾਮ ਵਡਾਈ ਤੁਧ ਜੀ ਵੜੇ ਅਵਰਨਾ ਦਾਤਾ ਸੇਵਾ ਲਾਗੇ ਸੇਵਡ ਭਾਗੇ ਜੁਗ ਜੁਗ ਏਕੋ ਜਾਤਾ ਜਤ ਸਤ ਸੰਜਮ ਕਰਮ ਕਮਾਵੇ ਬਿਨ ਗੁਰ ਗਤ ਨਹੀਂ ਪਾਈ ਨਾਨਕ ਤਿਸਨੋ ਸ਼ਬਦ 부ਝਾਏ ਜੋ ਜਾਏ ਪਵੈ ਹਰ ਸਰਨਾਈ ਜੋ ਹਰ ਮਤ ਦੇ ਸਾ ਉਪਜੈ ਹੋਰ ਮਤ ਨ ਕਾਈ ਰਾਮ ਅੰਤਰ ਬਾਹਰ ਏਕ ਤੂੰ ਆਪੇ ਦੇਹ 부ਝਾਈ ਰਾਮ ਆਪੇ ਦੇਹ 부ਝਾਈ ਵਰਨਾ ਪਾਈ ਗੁਰਮੁਖ ਹਰ ਰਸ ਚਾਖਿਆ ਦਰ ਸਾਚੈ ਸਦਾ ਹੈ ਸਾਚਾ ਸਾਚੈ ਸ਼ਬਦ ਸੁਪਾਖਿਆ ਘਰ ਮਹਿ ਨਿਜ ਘਰ ਪਾਇਆ ਸਤਗੁਰ ਦੇ ਵਡਾਈ ਨਾਨਕ ਜੋ ਨਾਮ ਰਤੇ ਸੇ ਮਹਿਲ ਪਾਇਐ ਮਤ ਪ੍ਰਵਾਨ ਸੱਚ ਸਾਈ ਵਡਾ ਹੰਸ ਮਹੱਲਾ ਚ ਆਪੇ ਨਦਰ ਕਰੇ ਵਡਾ ਹੰਸ